ਉਹ ਸਾਡੇ ਤਖਤਾਂ ਦੇ ਜਥੇਦਾਰ ਜੇ ਲੱਗਦਾ ਤੁਹਾਨੂੰ ਉਹ ਸੇਵਾ ਕਰਨ ਦੇ ਯੋਗ ਨਹੀਂ ਜੋਗ ਅਗਵਾਹੀ ਨਹੀਂ ਦੇ ਸਕਦੇ ਉਹਨਾਂ ਨੂੰ ਸਨਮਾਨ ਨਾਲ ਬਿਦੈਗੀ ਦਿਓ ਉਹਨਾਂ ਦੀ ਡਿਊਟੀ ਲਾਓ ਕਿ ਸਿੰਘ ਸਾਹਿਬ ਜੀ ਤੁਸੀਂ ਇਸ ਇਲਾਕੇ ਵਿੱਚ ਤੁਹਾਨੂੰ ਦੋ ਗੱਡੀਆਂ ਦਿੱਤੀਆਂ ਜਾਣਗੀਆਂ ਪੰਜ ਪਿਆਰੇ ਦਿੱਤੇ ਜਾਣਗੇ ਪਿੰਡਾਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ ਤੁਹਾਡਾ ਲੰਗਰ ਦਾ ਜਲ ਪਾਣੀ ਦਾ ਪਰਿਵਾਰ ਦਾ ਸਾਰਾ ਇੰਤਜ਼ਾਮ ਕੀਤਾ ਜਾਏਗਾ ਜਾਂ ਉਹਨਾਂ ਨੂੰ ਇਹ ਕਿਹਾ ਜਾਵੇ ਸਿੰਘ ਸਾਹਿਬ ਤੁਸੀਂ ਫਲਾਨੇ ਨਗਰ ਵਿੱਚ ਫਲਾਨੀ ਥਾਂ ਤੇ ਸਥਾਨ ਹੈ 10 ਪਿੰਡਾਂ ਦੇ ਬੱਚੇ ਇਕੱਠੇ ਕਰਕੇ ਉਹਨਾਂ ਨੂੰ ਸੰਥਿਆ ਕਰਾਓ ਕਥਾ ਸਿਖਾਓ ਗੁਰਬਾਣੀ ਸਿਖਾਓ ਉਹਨਾਂ ਤੋਂ ਸੇਵਾ ਲਓ ਉਹਨਾਂ ਦਾ ਨਰਾਦਰ ਤੇ ਤਰਸਕਾਰ ਕਰਕੇ ਤੋੜ ਦੇਣਾ ਆਪਾਂ ਇਹ ਕੋਈ ਸਾਡਾ ਤਰੀਕਾ ਨਹੀਂ ਕਦੇ ਅਸਾਈਆਂ ਦੇ ਪਾਦਰੀ ਨੂੰ ਦੁਨੀਆਂ ਵਿੱਚ ਨਹੀਂ ਵੇਖਿਆ ਹੋਵੇਗਾ ਕਿ ਕਦੇ ਉਸ ਦਾ ਕਿਸੇ ਨੇ અપਮਾਨ ਕੀਤਾ ਹੋਵੇ ਜਿੰਨਾਂ ਚਿਰ ਉਹ ਧਰਮ ਦੀ ਡਿਊਟੀ ਨਿਭਾਉਂਦਾ ਪੂਰੀ ਉਹ ਤੋਂ ਨੇਪ ਸੇਵਾ ਲਈ ਜਾਂਦੀ ਹੈ ਰਿਟਾਇਰਮੈਂਟ ਤੋਂ ਬਾਅਦ ਵੀ ਉਹਦਾ ਸਾਰਾ ਅਖੀਰਲੀ ਜ਼ਿੰਦਗੀ ਤੱਕ ਦਾ ਇੰਤਜ਼ਾਮ ਕੀਤਾ ਜਾਂਦਾ ਇਹ ਇਹ ਹਾਲਤ ਨੇ ਆ ਜਿਵੇਂ ਅੱਜ ਹੋਈ ਹੈ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਦੁਖਾਂਤ ਹੈ ਸਿੱਖੋ ਇੱਕ ਇੱਕ ਬੱਚਾ ਤੁਹਾਡਾ ਅੱਜ ਤੁਹਾਨੂੰ ਦੀਵਾ ਲੈ ਕੇ ਜ਼ਥੇਦਾਰੀ ਨਹੀਂ ਲੱਭਣੇ ਜਿਹੋ ਜਿਹੇ ਹਾਲਾਤ ਬਣ ਰਹੇ ਹੈ ਗ੍ਰੰਥੀ ਮਾਰਾ ਦੀ ਸੇਵਾ ਕਰਨ ਵਾਲੇ ਨਹੀਂ ਲੱਭਣੇ ਜਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਕਿਉਂਕਿ ਤੁਸੀਂ ਨਰਾਦਰੀ ਨਰਾਦਰੀ અપਮਾਨੀ અપਮਾਨੀ ਆਪਣੀਆਂ ਧਾਰਮਿਕ ਹਸਤੀਆਂ ਦਾ ਕਰਨ ਤੁਰੇ ਹੋ ਕਿਹੜਾ ਇਸ ਰਸਤੇ ਤੇ ਆਏਗਾ ਇਹੋ ਜਿਹੇ ਦੁਖਾਂਤ ਵਿੱਚ ਖਾਲਸਾ ਨਹੀਂ ਇਹ ਪੰਜਾਬ ਦਾ ਕੀ ਹਾਲ ਹੈ ਮੈਂ ਪੰਜਾਬ ਦੇ ਵਿਸ਼ੇ ਤੇ ਗੱਲ ਕਰਨੀ ਚਾਹੁੰਨਾ ਪੰਜਾਬ ਵਿੱਚ ਵਿੱਚ ਅੱਜ ਸਿਰੇ ਦੀ ਬੇਰੁਜ਼ਗਾਰੀ ਹੈ ਨਸ਼ਿਆਂ ਨਾਲ ਪੰਜਾਬ ਝੰਡੋੜਿਆ ਪਿਆ ਔਰ ਆਏ ਦਿਨ ਇੱਥੇ ਬੜੀਆਂ ਖਤਰਨਾਕ ਘਟਨਾਵਾਂ ਹੋ ਰਹੀਆਂ ਪੰਜਾਬ ਦੇ ਵਿੱਚ ਔਰ ਪੰਜਾਬ ਦੀ مالی ਹਾਲਤ ਹਰ ਬੰਦਾ ਇੱਥੋਂ ਦਾ ਕਰਜ਼ਈ ਹੈ ਕਿੰਨੀ ਇੱਥੋਂ ਦੀ ਤਰਾਸਦੀ ਹੈ ਸਾਨੂੰ ਆਪਣਾ ਇਹ ਸੂਬਾ ਜਿਹੜਾ ਸੂਬਾ ਹਿੰਦੁਸਤਾਨ ਨਹੀਂ ਬਲਕੇ ਹੋਰ ਦੁਨੀਆਂ ਦੇ ਸੂਬਿਆਂ ਨੂੰ ਵੀ ਰਿdevkit ਦੇਣ ਦੇ ਵਿੱਚ ਮਦਦ ਕਰਦਾ ਸੀ ਅੱਜ ਕਰਜ਼ੇ ਦੇ ਅਧੀਨ ਇਹ ਸੂਬਾ ਆਪ ਹੀ ਕੰਗਾਲ ਹੋ ਗਿਆ ਇਹ ਸਾਡੇ ਰਾਸ਼ੀ ਲੀਡਰਾਂ ਦੇ ਮਾੜੇ ਬਤਾਰੇ ਕਰਕੇ ਹੀ ਹੋਇਆ ਹਨਾ ਹੋਰ ਤਾਂ ਕੋਈ ਕਾਰਨ ਨਹੀਂ ਸੀ ਸੋ ਇਸ ਕਰਕੇ ਭਾਈ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਦੋ ਬੇਨਤੀਆਂ ਖਾਸ ਕਰਕੇ ਕਿ ਜੇ ਅੰਤਰਨ ਕਮੇਟੀ 17 ਤਰੀਕ ਨੂੰ ਨਹੀਂ ਕੋਈ ਫੈਸਲਾ ਲੈਂਦੀ ਪ੍ਰਾਣੇ ਤਿੰਨੇ ਜਥੇਦਾਰਾਂ ਨੂੰ ਬਹਾਲ ਨਹੀਂ ਕਰਨ ਦਾ ਐਦ ਕਰਦੀ ਤਾਂ 11 ਮੈਂਬਰ ਜਿੱਥੇ-ਜਿੱਥੇ ਵੀ ਉਹ ਘਰਾਂ ਵਿੱਚ ਬੈਠੇ ਆ ਉਹਨਾਂ ਦੇ ਘਰਾਂ ਵਿੱਚ ਜਾਓ ਇੱਕ ਬੇਨਤੀ ਹੈ ਕਿਸੇ ਨੇ અપਮਾਨ ਵਾਲਾ ਸ਼ਬਦ ਨਹੀਂ ਕਹਿਣਾ ਕੋਈ ਗਲਤ ਨਾਰਾ ਨਹੀਂ ਲਾਉਣਾ ਸ਼ਾਂਤੀ ਨਾਲ ਸਾਰੇ ਹੱਲ ਹੋ ਸਕਦੇ ਆ ਉਹ ਵੀ ਸਾਡੇ ਭਰਾ ਉਹਨਾਂ ਦੇ ਘਰਾਂ ਵਿੱਚ ਜਾਓ ਉਹਨਾਂ ਨੂੰ ਮਿਲੋ ਹੱਥ ਜੋੜ ਕੇ ਬੇਨਤੀ ਕਰੋ ਕਿ ਮੈਂਬਰ ਸਾਹਿਬ ਸਮੁੱਚਾ ਪੰਥ ਦੁਖੀ ਹੈ ਪੰਥ ਦੀ ਆਵਾਜ਼ ਹੈ ਕਿ ਇਸ ਫੈਸਲੇ ਨੂੰ ਤੁਸੀਂ ਜੋ ਲਾਗੂ ਕੀਤਾ ਇਹ ਜੋ ਮਤਾ ਤੁਸੀਂ ਪਾਸ ਕੀਤਾ ਇਸ ਨੂੰ ਰੱਦ ਕਰੋ ਅਗਰ ਤੁਸੀਂ ਰੱਦ ਨਹੀਂ ਕਰੋਗੇ ਸਾਡੇ ਭਰਾਓ ਅਸੀਂ ਤੁਹਾਡੇ ਘਰ ਦੇ ਮੁਰਿਓਂ ਧਰਨਾ ਨਹੀਂ ਛੁਕਾਂਗੇ ਉੱਥੇ ਬੈਠ ਕੇ ਗੁਰਬਾਣੀ ਦਾ ਪਾਠ ਨਿਤਨੇਮ ਕਥਾ ਕੀਰਤਨ ਕਰੋ ਉਹਨਾਂ ਨੂੰ ਪਤਾ ਲੱਗੇ ਖਾਲਸਾ ਦੀ ਸ਼ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੋਟ ਕਿਨੇ ਪਾਈਏ ਤੁਸੀਂ ਪਾਈਏ ਜੇ ਮੈਂਬਰਾਂ ਨੂੰ ਸਿੱਖ ਮੈਂਬਰ ਬਣਾਉਂਦੇ ਐ ਕਸੇ ਕਾਨੂੰਨ ਇਹ ਅਧਿਕਾਰ ਨਹੀਂ ਕਿ ਮੈਂਬਰਾਂ ਨੂੰ ਪੁੱਛਣ ਤੁਸੀਂ ਗਲਤ ਕੰਮ ਦਾ ਹਿੱਸਾ ਕਿਉਂ ਬਣੇ ਹੋ 11 ਮੈਂਬਰਾਂ ਦੇ ਘਰਾਂ ਵਿੱਚ ਇੱਕ ਸੰਸਮਾਨ ਦਾ ਨਮਾਇੰਦਾ ਇੱਕ ਪੰਥਕ ਆਗੂਆਂ ਦਾ ਨਮਾਇੰਦਾ ਜਾਵੇ 500 ਸਰੀਰ ਲੈ ਕੇ ਜਾਵੇ ਔਰ ਉਹਨਾਂ ਨੂੰ ਪੁੱਛੇ ਉਹਨਾਂ ਦੀ ਜਵਾਬਦੇਹੀ ਕਰਨੀ ਬਣਦੀ ਅੱਜ ਦੇ ਸਮੇਂ ਵਿੱਚ ਜੇ ਜਵਾਬ ਦੇ ਹੀ ਨਹੀਂ ਕਰੋਗੇ ਤਾਂ ਇਹ ਮਨਮਾਨੀ ਦੇ ਫੈਲਸੇ ਜਿਵੇਂ ਤਖਤਾਂ ਦੀ ਅਜ ਮर्यादा ਦਾ ਘਾਣ ਹੋਇਆ ਇਸ ਤੋਂ ਅੱਗੇ ਬਹੁਤ ਵੱਡਾ ਘਾਣ ਹੋਏਗਾ ਕਿਤੇ ਐਸੀ ਨੋਬਤ ਨਾ ਆ ਜਾਏ ਕਿ ਕੱਲ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਜਿਵੇਂ ਹੋਇਆ ਅ ਸੰਭਵ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਪ੍ਰਵਾਹ ਵੀ ਨਾ ਕਰਨ ਤੇ ਫੇਰ ਉਠਾਂਗੇ ਆਪਾਂ ਇਸ ਕਰਕੇ ਮੇਰੀ ਬੇਨਤੀ ਹੈ 28 ਮਾਰਚ ਨੂੰ ਜਿਹੜਾ ਜਲਾਸ ਹੋ ਰਿਹਾ ਜੇ ਨਹੀਂ ਹੈ ਦੇਖੋ ਦੋ ਕਲਗੀਧਰ ਪਾਤਸ਼ਾਹ ਨੇ ਜਫਰ ਨੇ ਨਾਂ ਮੈਂ ਦੀ ਪਹਿਲੀ ਹਕਾਇਤ ਵਿੱਚ ਕੀਤਾ ਕਿ ਆਪਣੇ ਪਰਸਪਰੀ ਕੋਈ ਵਿਰੋਧ ਹੁੰਦਾ ਤਾਂ ਮਿਲ ਬੈਠ ਕੇ ਗੱਲ ਕਰੋ ਫਿਰ ਉਸ ਦਾ ਪ੍ਰਗਟਾਵਾ ਕਰੋ ਫਿਰ ਉਹਨੂੰ ਬਾਰ ਬਾਰ ਮੌਕਾ ਦੇਓ ਜਿੰਨੀ ਵਧ ਤੋਂ ਵਧ ਮੇਰੀ ਮੌਕਾ ਦੇ ਸਕਦੇ ਗੱਲਬਾਤ ਦਾ ਮੌਕਾ ਦੇਓ ਨਹੀਂ ਉਹ ਮੰਨਦੇ ਫਿਰ 28 ਤਰੀਕ ਨੂੰ اجلاس ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਰਨਲ اجلاس اور ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਹੈ ਉੱਥੇ ਮੇਰੀ ਅੱਜ ਇੱਕ ਬੇਨਤੀ ਸੁਣ ਕੇ ਜਾਇਓ ਤੁਸੀਂ ਕਹਿ ਦੰਨੇ ਆ ਕੌੜੀਆਂ ਗੱਲਾਂ ਮੈਂ ਤੁਹਾਡੇ ਨਾਲ ਵੀ ਸਾਂਝੀਆਂ ਕਰਨੀਆਂ ਜਥੇਦਾਰ ਅਕਾਲੀ ਫੂਲਾ ਸਿੰਘ ਨਹੀਂ ਬਣਦਾ ਅਕਾਲੀ ਫੂਲਾ ਸਿੰਘ ਕਿਵੇਂ ਬਣੇਗਾ ਜਥੇਦਾਰ ਨੂੰ ਘਰ ਤੋੜਤਾ ਤੇ ਉਹਦੇ ਮਗਰ ਇੱਕ ਵੀ ਨਹੀਂ ਗਿਆ ਅਕਾਲੀ ਫੂਲਾ ਸਿੰਘ ਦੇ ਨਾਲ 5000 ਘੱਟੋ ਘੱਟ ਸ੍ਰੀ ਅਕਾਲ ਤਖਤ ਸਾਹਿਬ ਦੇ ਇਰਦ-ਗਿਰਦ ਸ਼ਾਸਤਰਧਾਰੀ ਸੂਰਬੀਰ ਯੋਧੇ ਨਿਹੰਗ ਸਿੰਘਾਂ ਦੀ ਫੌਜ ਤੇ 20000 ਫੌਜ ਉਹਨਾਂ ਨਾਲ ਹਮੇਸ਼ਾ ਤਿਆਰਪੁਰ ਤਿਆਰ ਰਹੀਦੀ ਸੀ ਤੇ ਤਾਂ ਅਕਾਲੀ ਜੀ ਦਾ ਦੁਨੀਆਂ ਦੇ ਵਿੱਚ ਪ੍ਰਭਾਵ ਸੀ ਤਾਂ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਦੀ ਗਲਤੀ ਤੋਂ ਉਹਨਾਂ ਨੇ ਤਖਤ ਸਾਬ ਦੇ ਸਾਹਮਣੇ ਤਲਬ ਕਰਕੇ ਇੱਕ ਸਿੱਖਾਂ ਦੇ ਰਾਜੇ ਨੂੰ ਵੀ ਸੱਜਾ ਲਾਤੀ ਸੀ ਜੇ ਅਕਾਲੀ ਫੂਲਾ ਸਿੰਘ ਦੀ ਗੱਲ ਕਰਨੀ ਹੈ ਤਾਂ ਜefeਦਾਰਾਂ ਦੇ ਮਗਰ ਖੜੂਣਾ ਪਵੇਗਾ ਤੁਹਾਨੂੰ ਸਾਰਿਆਂ ਨੂੰ ਤਰੀਕਾ ਇਹੋ ਹੀ ਹੈ ਕਿ ਇੱਕ ਇੱਕ ਮੈਂਬਰ ਤੁਹਾਡਾ ਚੁਣਿਆ ਹੋਇਆ ਸਿੱਖੋ ਸਾਰੇ ਮੈਂਬਰਾਂ ਨੂੰ ਮਿਲੋ ਨਿਮਰਤਾ ਨਾਲ ਬੇਨਤੀ ਕਰੋ ਸਿੰਘ ਸਾਹਿਬ ਜੀ ਇੱਕ ਫੈਸਲਾ ਗਲਤ ਹੋਇਆ ਇਸ ਫੈਸਲੇ ਨੇ ਗੁਰੂ ਸਾਹਿਬ ਦਾ ਆਦਬ ਨਹੀਂ ਔਰ ਤਖਤਾਂ ਦੇ ਸਨਮਾਨ ਨੂੰ ਵੀ ਛੱਟ ਲਾਈ ਹੈ ਤੁਸੀਂ ਤਖਤਾਂ ਦੇ ਅਪਮਾਨ ਦਾ ਹਿੱਸਾ ਬਣਨਾ ਗੁਰੂ ਸਾਹਿਬ ਦੀ ਮਰਿਆਦਾ ਦਾ ਅਪਮਾਨ ਕਰਨ ਦਾ ਹਿੱਸਾ ਬਣਨਾ ਤੁਸੀਂ ਉਹ ਕਹਿਣਗੇ ਬੰਨਾ ਜੇ ਕਹਿਣਗੇ ਬੰਨਾ ਤੇ ਫੇਰ ਚੰਗਾ ਤੁਹਾਨੂੰ ਹੁਣ ਮੈਂਬਰ ਵੀ ਅਸੀਂ ਰਹਿਣ ਨਹੀਂ ਦੇਣਾ ਉਹਦਾ ਇੱਕ ਤਰੀਕਾ ਫੇਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਚੱਲੋ 28 ਤਾਰੀਖ ਨੂੰ ਪੰਜਾਬ ਦੇ ਪਿੰਡ ਪਿੰਡ ਵਿੱਚੋਂ ਇੱਕ ਇੱਕ ਬੱਸ ਲੈ ਕੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਤੇ ਜਾ ਕੇ ਬੈਠੀ ਐ ਸੰਤ ਸਮਾਜ ਵੀ ਬੈਠੂਗਾ ਨੇ ਅੰਗ ਸੰਗ ਜਥੇਬੰਦੀਆਂ ਵੀ ਬੈਠਣਗੀਆਂ ਮੈਂ ਵੀ ਉੱਥੇ ਹਾਜ਼ਰੀ ਭਰੂੰਗਾ ਤੇ ਤੁਸੀਂ ਸਾਰਾ ਪੰਜਾਬ ਉੱਥੇ ਆਓ ਉੱਥੇ ਇਹਨਾਂ ਦੀ ਜਵਾਬਦੇਹੀ ਕਰਾਂਗੇ ਕਿ ਆਪਣਾ ਜਿਹੜਾ ਮਤਾ ਗਲਤ ਤੁਸੀਂ ਲਾਗੂ ਕੀਤਾ ਪਹਿਲਾਂ ਉਹਨੂੰ ਰੱਦ ਕਰੋ ਫਿਰ ਜਲਾਸ ਕਰਨ ਦੇਵਾਂਗੇ ਸੋ ਇਹ ਮੇਰੀਆਂ ਬੇਨਤੀਆਂ ਸਨ ਮੈਂ ਜ਼ਿਆਦਾ ਸਮਾਂ ਲੈ ਗਿਆ ਆਪ ਜੀ ਦਾ ਸਾਡਾ ਪ੍ਰੋਗਰਾਮ ਤਾਂ ਸੀ ਸਾਢੇ 1:00 ਵਜੇ ਸਮਾਪਤੀ ਕਰਨ ਦਾ ਪਰ ਮਹਾਪੁਰਖਾਂ ਦਾ ਦੂਰ ਦਾ ਪੰਦ ਹੋਲੇ ਮਹੱਲੇ ਦੇ ਜੋੜ ਮੇਲੇ 'ਚ ਰਸ਼ ਬਹੁਤਾ ਹੋਣ ਕਰਕੇ ਹੌਲੀ-ਹੌਲੀ ਸਾਰੇ ਮਹਾਂਪੁਰਖਾਏ ਜਥੇਬੰਦੀਆਂ ਆਈਆਂ ਸੰਗਤਾਂ ਆਈਆਂ ਮੈਂ ਸਾਰੀਆਂ ਸੰਗਤਾਂ ਦਾ ਰੂਮ-ਰੂਮ ਕਰਕੇ ਰਿਣੀ ਹਾਂ